ਇਹ ਜਿਹੜਾ ਰੌਲਾ ਸੁਖਬੀਰ ਬਾਦਲ ਤੇ ਅਕਾਲੀ ਦਲ ਦੇ ਸੀਨੀਅਰ ਆਗੂ ਡਿੰਪੀ ਢਿੱਲੋ ਵਿਚਾਲੇ ਪਿਆ, ਤੇ ਜਿਵੇਂ ਡਿੰਪੀ ਢਿੱਲੋ ਨੇ ਹੁਣ ਇੱਕਦਮ ਅਕਾਲੀ ਦਲ ਛੱਡਤਾ, ਸੁਖਬੀਰ ਬਾਦਲ ਉਹਦੇ ਖਿਲਾਫ ਬੋਲ ਰਿਹਾ ਤੇ ਡਿੰਪੀ ਢਿੱਲੋ ਉਹਦੇ ਖਿਲਾਫ ਬੋਲ ਰਿਹਾ ਹੈ। ਤੇ ਜਿਵੇਂ ਹੁਣ ਡਿੰਪੀ ਢਿੱਲੋ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ ਪਾਰਟੀ ਵੱਲ ਜਾਂਦਾ ਨਜ਼ਰ ਆ ਰਿਹਾ ਹੈ, ਇਹਦੇ ਤੋਂ ਬੜਾ ਕੁਝ ਕਲੀਅਰ ਹੋ ਜਾਂਦਾ, ਬੜਾ ਕੁਝ ਸਪਸ਼ਟ ਹੋ ਜਾਂਦਾ, ਬੜੀ ਸਿੱਖਿਆ ਮਿਲਦੀ ਆ ਜੇਕਰ ਆਪਾਂ ਸਮਝੀਏ। ਹੁਣ ਕਈ ਵੀਰ ਕਹਿਣਗੇ, ਅਸੀਂ ਕੀ ਲੈਣਾ? ਮਿੱਤਰੋ, ਅੱਜ ਤੱਕ ਮੌਕਾ ਪ੍ਰਸਤੀ ਰਾਜਨੀਤੀ ਨੇ ਆਪਾਂ ਨੂੰ ਬਹੁਤ ਬੇਵਕੂਫ ਬਣਾਇਆ, ਬੜਾ ਲੁੱਟਿਆ ਤੇ ਬੁੱਧੂ ਬਣਾਇਆ, ਤੇ ਹੁਣ ਟਾਈਮ ਹੈ ਆਪਾਂ ਸਮਝੀਏ। ਵੇਖੋ, ਪਹਿਲਾਂ ਤਾਂ ਡਿੰਪੀ ਢਿੱਲੋ ਨੇ ਜਦੋਂ ਅਕਾਲੀ ਦਲ ਛੱਡਿਆ, ਉਹਨੇ ਕੱਲ੍ਹ ਕਿਹਾ ਵੀ ਮਨਪ੍ਰੀਤ ਬਾਦਲ ਨੂੰ ਸੁਖਬੀਰ ਬਾਦਲ ਅਕਾਲੀ ਦਲ ਚ ਲਿਆ ਰਿਹਾ ਤੇ ਉਹਨੂੰ ਗਿੱਦੜਬਾਹਾ ਤੋਂ ਜਿਮਨੀ ਚੋਣ ਐਮਐਲਏ ਦੀ ਲੜਾਉਣੀ ਹੈ, ਤਾਂ ਮੈਨੂੰ ਪਹਿਲਾਂ ਖੜ੍ਹਾ ਕਰਕੇ ਹੁਣ ਪਿੱਛੇ ਕੀਤਾ ਜਾ ਰਿਹਾ, ਇਸ ਕਰਕੇ ਮੈਂ ਅਕਾਲੀ ਦਲ ਛੱਡ ਰਿਹਾ। ਤੇ ਡਿੰਪੀ ਢਿੱਲੋ ਅੱਜ ਇਹ ਕਹਿ ਰਿਹਾ ਸੀ ਕਿ ਮੈਂ ਹੁਣ ਆਮ ਆਦਮੀ ਪਾਰਟੀ 'ਚ ਮੈਨੂੰ ਮੇਰੇ ਸਾਥੀ ਕਹਿ ਰਹੇ ਨੇ, ਮੇਰੇ ਨਾਲ ਦੇ ਕਹਿ ਰਹੇ ਨੇ ਕਿ ਆਪਾਂ ਚਲੇ ਜਾਈਏ, ਉਧਰ ਜਾਣ ਦਾ ਫਾਇਦਾ ਹੈ, ਜੇ ਮੈਨੂੰ ਆਮ ਆਦਮੀ ਪਾਰਟੀ ਨੇ ਕੰਟੈਕਟ ਕੀਤਾ ਤੇ ਅਸੀਂ ਉਧਰ ਜਾ ਸਕਦੇ ਹਾਂ। ਜਦੋਂ ਕਿ ਗੱਲ ਇਹ ਵੀ ਹੋ ਸਕਦੀ ਹੈ ਵੀ ਤੈਅ ਪਹਿਲਾਂ ਹੀ ਸਾਰਾ ਕੁਝ ਗਿੱਟਮਿੱਟ ਹੋ ਚੁੱਕੀ ਹੋਵੇ। ਤੇ ਸੁਖਬੀਰ ਬਾਦਲ ਕੀ ਕਹਿ ਰਿਹਾ ਹੈ? ਸੁਖਬੀਰ ਬਾਦਲ ਕਹਿ ਰਿਹਾ ਵੀ ਸਾਰੀਆਂ ਗੱਲਾਂ ਡਿੰਪੀ ਢਿੱਲੋ ਝੂਠ ਬੋਲ ਰਿਹਾ ਹੈ। ਸੁਖਬੀਰ ਬਾਦਲ ਨੇ ਤਾਂ ਨਕਾਰ ਹੀ ਦਿੱਤਾ ਨਾ। ਉਹ ਕਹਿੰਦਾ, ਨਾ ਮੈਂ ਮਨਪ੍ਰੀਤ ਬਾਦਲ ਨੂੰ ਅਕਾਲੀ ਦਲ ਚ ਲਿਆ ਰਿਹਾ, ਨਾ ਉਹ ਆ ਰਿਹਾ, ਨਾ ਹੀ ਇਹਨੂੰ ਅਸੀਂ ਐਮਐਲਏ ਦੀ ਚੋਣ ਤੋਂ ਜਵਾਬ ਦਿੱਤਾ। ਸਾਡਾ ਉਮੀਦਵਾਰ ਇਹੋ ਹੀ ਸੀ। 10 ਦਿਨ ਅਸੀਂ ਅਜੇ ਇਹਦੀ ਹੋਰ ਵੇਟ ਕਰਾਂਗੇ, ਇਹ ਜੇ ਵਾਪਸ ਆ ਜਾਏ ਤਾਂ ਇਹੋ ਹੀ ਚੋਣ ਲੜੇਗਾ। ਹੁਣ ਦੇਖੋ, ਸੱਚ ਕੌਣ ਹੈ ਤੇ ਝੂਠ ਕੌਣ ਹੈ। ਮੈਨੂੰ ਲੱਗਦਾ ਹੈ ਇਸ ਮੌਕਾ ਪ੍ਰਸਤ ਰਾਜਨੀਤੀ 'ਚ ਇਹ ਸਾਰੇ ਹੀ ਝੂਠੇ ਨੇ ਔਰ ਇਹ ਇੱਕੋ ਤੱਕੜੀ ਦੇ ਚੱਟੇ ਵੱਟੇ ਨੇ। ਮੌਕਾ ਪ੍ਰਸਤੀ ਇਸ ਰਾਜਨੀਤੀ ਦਾ ਪਹਿਲਾ ਲੱਛਣ ਹੈ। ਤੇ ਦੇਖੋ, ਇੱਥੋਂ ਸਬਕ ਕੀ ਮਿਲਦੇ ਨੇ? ਸਬਕ ਇਹ ਮਿਲਦੇ ਨੇ, ਵਿੱਚੋਂ ਉੱਡਦੀ ਉੱਡਦੀ ਗੱਲ ਇਹ ਵੀ ਚਰਚਾ ਆ ਰਹੀ ਹੈ ਵੀ ਜਿਹੜਾ ਇਹ ਡਿੰਪੀ ਢਿੱਲੋਂ ਹੈ ਨਾ, ਇਹ ਨਿਊ ਦੀਪ ਬੱਸ ਜਿਹੜੀ ਪੰਜਾਬ 'ਚ ਚੱਲਦੀ ਹੈ, ਉਹ ਵੀ ਇਹਨਾਂ ਦੇ ਖਾਨਦਾਨ ਦੀ, ਇਹਨਾਂ ਦੇ ਪਰਿਵਾਰਾਂ ਦੀ ਹੈ। ਤੇ ਇਹ ਕਿਹਾ ਜਾ ਰਿਹਾ ਵੀ ਇਹਨਾਂ ਦੀਆਂ ਇਨਕੁਆਰੀਆਂ ਖੁੱਲ੍ਹ ਰਹੀਆਂ ਸੀ ਤੇ ਹੁਣ ਕਾਰਵਾਈਆਂ ਤੋਂ ਬਚਣ ਦੇ ਲਈ ਕੁਝ ਲੋਕ ਕਹਿ ਰਹੇ ਨੇ ਕਿ ਇਹ ਡਿੰਪੀ ਢਿੱਲੋਂ ਹੋਰੀਂ ਆਮ ਆਦਮੀ ਪਾਰਟੀ ਵੱਲ ਜਾਣਾ ਚਾਹੁੰਦੇ ਨੇ। ਹੁਣ ਪੇਚ ਫਸ ਗਿਆ ਇੱਥੇ, ਕੀ ਇਹ ਸੱਚ ਹੈ? ਵੇਖੋ, ਸੱਚ ਇਹ ਹੋ ਹੀ ਸਕਦਾ। ਬੜਿਆਂ ਨੇ ਕਾਂਗਰਸ ਛੱਡ ਕੇ ਤੇ ਉਹ ਬੀਜੇਪੀ 'ਚ ਚਲੇ ਗਏ, ਉਹ ਵੀ ਕਿਸੇ ਕਾਰਨ ਮਾਰੇ ਗਏ ਨੇ। ਇਹ ਸਾਰੇ ਕਾਰਨ ਮਾਰੇ ਜਾਂਦੇ ਨੇ ਤੇ ਕਹਿ ਐਂ ਦਿੰਦੇ ਨੇ ਵੀ ਜਨਤਾ ਦੀ ਇੱਛਾ, ਜਨਤਾ ਦੀ ਸੇਵਾ ਕਰਕੇ ਅਸੀਂ ਕਰ ਰਹੇ ਹਾਂ। ਕੋਈ ਜਨਤਾ ਜੁਨਤਾ ਦੀ ਸੇਵਾ ਨਹੀਂ, ਇਹ ਸਭ ਆਪਦੀ ਸੇਵਾ ਕਰਕੇ ਸਭ ਕੁਝ ਕਰਦੇ ਨੇ, ਨਿੱਜਲੀ ਫੈਸਲੇ ਨੇ। ਔਰ ਅਗਲੀ ਗੱਲ, ਜੇਕਰ ਹੁਣ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਦੀ ਵੱਖਰੀ, ਅਸੀਂ ਵੱਖਰੀ ਮਿੱਟੀ ਦੇ ਬਣੇ ਆ, ਸਾਡਾ ਅਮਲ ਵੱਖਰਾ, ਤੇ ਜੇ ਹੁਣ ਉਹ ਡਿੰਪੀ ਢਿੱਲੋਂ ਨੂੰ ਵੀ ਲੈ ਲਵੇ, ਇਹ ਡਿੰਪੀ ਢਿੱਲੋਂ ਤੇ ਇਹਦਾ ਭਰਾ ਥੋੜਾ ਟਾਈਮ ਪਹਿਲਾਂ ਇਹਨਾਂ ਨੇ ਰੱਜ ਕੇ ਭੜਾਸ ਕੱਢੀ ਸੀ ਭਗਵੰਤ ਮਾਨ ਤੇ ਉਹਦੀ ਸਰਕਾਰ ਦੇ ਖਿਲਾਫ, ਜਦੋਂ ਇਹਨਾਂ ਦੀਆਂ ਬੱਸਾਂ ਬਾਰੇ ਉਧਰੋਂ ਕੋਈ ਗੱਲ ਆਈ ਸੀ, ਬੜੀ ਭੜਾਸ ਕੱਢੀ ਸੀ ਰੱਜ ਕੇ। ਤੇ ਅੱਜ ਜੇ ਉਧਰ ਚਲੇ ਜਾਣ ਤਾਂ ਉਹਨਾਂ ਦਾ ਕੀ ਸਟੈਂਡ ਹੈ, ਤੇ ਆਮ ਆਦਮੀ ਪਾਰਟੀ ਜੇ ਉਹਨਾਂ ਨੂੰ ਲੈ ਲਵੇ ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ? ਵੈਸੇ ਜੇ ਸਟੈਂਡ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਵੱਖਰੀ ਵਿਚਾਰਧਾਰਾ, ਵੱਖਰੀ ਸੋਚ ਦੀਆਂ ਗੱਲਾਂ ਕਰਦੀ ਹੁੰਦੀ ਸੀ। ਉਦੋਂ ਬਾਅਦ ਆਮ ਆਦਮੀ ਪਾਰਟੀ ਨੇ ਛੱਡਿਆ ਕੀ? ਕਿੰਨੇ ਤਾਂ ਕਾਂਗਰਸ ਦੇ ਲੀਡਰ ਲੈ ਲਏ, ਕਿੰਨੇ ਬੀਜੇਪੀ ਦੇ ਲੈ ਲਏ, ਕਿੰਨੇ ਅਕਾਲੀ ਦਲ ਵਾਲੇ ਲੈ ਲਏ। ਹੁਣ ਤਾਂ ਅੱਧੇ ਨਾਲੋਂ ਵੱਧ ਜਿਹੜੇ ਮੇਨ ਆਗੂ ਨੇ ਨਾ, ਉਹ ਦੂਜੀਆਂ ਪਾਰਟੀਆਂ ਵਾਲੇ ਨੇ ਆਮ ਆਦਮੀ ਪਾਰਟੀ 'ਚ। ਤੇ ਫਿਰ ਉਹਨਾਂ ਦੀ ਸੋਚ ਵਿਚਾਰਧਾਰਾ ਵੱਖਰੀ ਕਿਵੇਂ ਹੈ? ਵੱਖਰੀ ਜਿਨ੍ਹਾਂ ਦੀ ਵਿਚਾਰਧਾਰਾ ਤੇ ਸੋਚ ਹੁੰਦੀ ਹੈ ਨਾ, ਉਹ ਕਿਸੇ ਵਿਰੋਧੀ ਧਿਰ ਵਾਲੀ ਪਾਰਟੀ 'ਚੋਂ ਐਡੀ ਛੇਤੀ ਬੰਦਾ ਲੈ ਨਹੀਂ ਸਕਦੇ ਹੁੰਦੇ, ਕਿਉਂਕਿ ਉਹਦੀ ਸੋਚ ਉਹਨਾਂ ਦੀ ਪਾਰਟੀ ਦੀ ਹੁੰਦੀ ਆ। ਡਿੰਪੀ ਢਿੱਲੋਂ ਕਹੀ ਜਾਂਦਾ ਮੈਂ 31 ਸਾਲ ਅਕਾਲੀ ਦਲ ਦੀ ਸੇਵਾ ਕੀਤੀ। ਜਿਹੜਾ 31 ਸਾਲ ਉਸ ਪਾਰਟੀ 'ਚ ਰਿਹਾ, ਉਹ ਇੱਕੇ ਦਮ ਸੋਚ ਕਿਵੇਂ ਬਦਲ ਲੂ, ਵਿਚਾਰਧਾਰਾ ਕਿਵੇਂ ਬਦਲ ਲੂ? ਸੋ ਮੌਕਾ ਪ੍ਰਸਤੀਆਂ ਤੁਹਾਨੂੰ ਪੈਰ ਪੈਰ ਤੇ ਨਜ਼ਰ ਆਉਣਗੀਆਂ। ਔਰ ਸੁਖਬੀਰ ਬਾਦਲ ਅੱਜ ਜਿਹੜੀ ਗੱਲ ਕਰ ਰਿਹਾ ਹੈ, ਨਾ ਉਹਦੇ 'ਚ ਕੋਈ ਤੰਤ ਹੈ, ਨਾ ਡਿੰਪੀ ਢਿੱਲੋਂ ਸਾਹਿਬ ਦੀ ਗੱਲ 'ਚ ਕੋਈ ਬਹੁਤਾ ਵਜਨ ਜਾਪਦਾ ਹੈ। ਬਸ ਆਪੋ ਆਪ ਦੀ ਸੈਟਿੰਗ ਹੈ, ਜਿਹਨੂੰ ਜਿੱਧਰ ਆ ਗਈ। ਹੁਣ ਕੀ ਮਨਪ੍ਰੀਤ ਬਾਦਲ ਅਕਾਲੀ ਦਲ 'ਚ ਦੁਬਾਰਾ ਆ ਸਕਦਾ ਹੈ? ਹਾਲਾਤ ਹੈ ਉਹ ਭਰਾਓ, ਆ ਸਕਦਾ ਹੈ। ਮਨਪ੍ਰੀਤ ਬਾਦਲ ਉਹੀ ਹੈ ਨਾ ਜਿਹੜਾ ਪਹਿਲਾਂ ਅਕਾਲੀ ਦਲ 'ਚ ਹੁੰਦਾ ਸੀ, ਫਿਰ ਉਹਨੇ ਆਪਦੀ ਪੀਪੀਪੀ ਪਾਰਟੀ ਬਣਾ ਲਈ ਤੇ ਦੂਜੀਆਂ ਸਾਰੀਆਂ ਨੂੰ 36 36 ਗੱਲਾਂ ਕਰਦਾ ਰਿਹਾ। ਫਿਰ ਉਹੀ ਮਨਪ੍ਰੀਤ ਬਾਦਲ ਮੂੰਹ ਚੁੱਕ ਕੇ ਕਾਂਗਰਸ 'ਚ, ਤੇ ਫਿਰ ਉਹੀ ਮਨਪ੍ਰੀਤ ਬਾਦਲ ਕਾਂਗਰਸ 'ਚ ਹੁੰਦਿਆਂ ਬੀਜੇਪੀ ਨੂੰ 36 36 ਗੱਲਾਂ, ਤੇ ਫਿਰ ਮੂੰਹ ਚੁੱਕ ਕੇ ਬੀਜੇਪੀ 'ਚ, ਤੇ ਫਿਰ ਬੀਜੇਪੀ ਨੂੰ 36 36 ਗੱਲਾਂ, ਹੁਣ ਫਿਰ ਉਹ ਆ ਸਕਦਾ ਇੱਧਰ। ਮਤਲਬ ਜਿੱਧਰੋਂ ਦਾਅ ਲੱਗੇ, ਜਿੱਧਰ ਵੱਡਾ ਅਹੁਦਾ, ਜਿੱਧਰ ਵੱਧ ਫਾਇਦਾ ਲੱਗੇ, ਉਧਰ ਮਿੰਟ 'ਚ ਇਹ ਜਿਹੜੇ ਰਾਜਨੇਤਾ ਨੇ ਇਹ ਚਲੇ ਜਾਂਦੇ ਨੇ। ਮੌਜੂਦਾ ਦੌਰ ਦੀ ਵੋਟ ਸਿਆਸਤ ਇੱਕ ਮੌਕਾ ਪ੍ਰਸਤੀ ਦਾ ਹੀ ਦੂਜਾ ਨਾਮ ਮੈਨੂੰ ਜਾਪਦੀ ਹੈ। ਸੋ ਇਹਨਾਂ ਗੱਲਾਂ ਨੂੰ ਸਮਝਿਓ। ਐਵੇਂ ਵੱਖ-ਵੱਖ ਪਾਰਟੀਆਂ ਦੇ ਜੇ ਜਦੋਂ ਆਪਾਂ ਪਿੱਛ ਲੱਗ ਬਣ ਜਾਂਦੇ ਆ, ਉਦੋਂ ਆਪਾਂ ਨੂੰ ਕੋਈ ਗੱਲ ਸਮਝ ਨਹੀਂ ਆਉਣੀ ਹੁੰਦੀ। ਉਹ ਆਪਾਂ ਨੂੰ ਪੰਪ ਦਿੱਤੀ ਰਹੇ, ਤੁਸੀਂ ਸਾਡੇ ਵਰਕਰ। ਵਰਕਰ ਨਹੀਂ ਭਰਾਵੋ, ਆਪਾਂ ਉਹਨਾਂ ਦੇ ਕਰਿੰਦੇ ਨੌਕਰ ਆਂ। ਉਹਨਾਂ ਦੀ ਮਰਜ਼ੀ ਹੈ ਵੀ ਉਹਨਾਂ ਕਿੱਧਰ ਜਾ ਕੇ ਆਪਦਾ ਫਾਇਦਾ ਲੈਣਾ। ਤੇ ਇਹ ਜਿਹੜੀ ਉਹ ਕਹਿੰਦੇ ਨਾ ਵਰਕਰਾਂ ਦੀ ਸਲਾਹ ਲੈਣੀ ਹੈ, ਸਾਰੇ ਹੀ ਵਰਕਰਾਂ ਦੀ ਸਲਾਹ, ਸਲਾਹ ਸਲੂਹ ਕੋਈ ਨਹੀਂ ਲੈਣੀ ਹੁੰਦੀ, ਬਸ ਪੂਛ ਬਣਾ ਕੇ ਨਾਲ ਰੱਖਣਾ ਹੁੰਦਾ। ਫੈਸਲਾ ਉਹਨਾਂ ਨੇ ਪਹਿਲਾਂ ਕੀਤਾ ਹੁੰਦਾ, ਫਿਰ ਉਸ ਹਿਸਾਬ ਨਾਲ ਗੱਲ ਜੀ ਸਮਝਾ ਕੇ ਤੇ ਹੱਥ ਖੜੇ ਕਰਾ ਲੈਂਦੇ ਨੇ, ਤੇ ਵਰਕਰਾਂ ਨੂੰ ਐਂ ਲੱਗਦਾ ਵੀ ਸਾਡੀ ਸਲਾਹ ਲਈ ਗਈ ਹੈ। ਸਲਾਹ ਸਲੂਹ ਕੋਈ ਨਹੀਂ, ਸਿੱਧੀਆਂ ਤੇ ਸਪਾਟ ਗੱਲਾਂ ਨੇ, ਸਮਝਣ ਦੀ ਲੋੜ ਹੈ। ਇਸ ਰਾਜਨੀਤੀ ਨੂੰ ਜੇ ਆਪਾਂ ਨਾ ਸਮਝਿਆ ਤੇ ਪੰਜਾਬ ਨੇ ਬਰਬਾਦ ਹੋ ਜਾਣਾ। ਵਕਤ ਤੇ ਸਮਝ ਗਏ ਤਾਂ ਫਿਰ ਇਹ ਨਹੀਂ ਕਹਿਣਾ ਪਏਗਾ, "पीछे पछताया क्या होत जब चिड़िया चुग गई खेत।"